ਕਿਉਂਕਿ ਹਰ ਬੰਦਾ ਮੈਨੂੰ ਸ਼ਰਾਬੀ ਸਮਝਦਾ ਹੈ। ਮੈਂ ਸ਼ਰਾਬ ਪੀਣਾ? ਔਰ ਭੋਲਿਆ, ਔਰ ਕਿਸੇ ਨੇ ਇਹ ਗੱਲ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਸ਼ਰਾਬ ਪੀਣਾ ਕਿਉਂ?
ਓ ਲੋਕੀ ਮੈਨੂੰ ਕਹਿੰਦੇ ਕਾਹਤੋਂ ਪੀਨਾ ਏ ਸ਼ਰਾਬ, ਲੋਕੀ ਮੈਨੂੰ ਕਹਿੰਦੇ ਕਾਹਤੋਂ ਪੀਨਾ ਏ ਸ਼ਰਾਬ। ਸੋਨੇ ਜਿਹੀ ਜਿੰਦ ਇਹ ਤਾਂ ਕਰਦੀ ਖਰਾਬ, ਪਰ ਔਖੇ ਵੇਲੇ ਕੋਲ ਕੋਈ ਖੜਦਾ ਨਹੀਂ, ਤਾਈਓਂ ਪੀਤੀ ਬਿਨ ਸਾਡਾ ਹੁਣ ਸਰਦਾ ਨਹੀਂ, ਤਾਈਓਂ।